ਬਾਪੜਾ ਮਾਂ ਬਾਪ ਜਾਨ ਖਾਲੀ ਪੀਂਦੇ ਆ ਆਜੋ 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 ਕਰਾ ਬਰੈਡ ਆਜੋ ਸਰਦਾਰ ਸਮੰਦਰ ਸਿੰਘ ਦੇ ਘਰੇ ਭੰਡਾਰਾ ਆਜੋ ਮੇਰੇ ਵੀਰ ਬਰੈਡ ਚੱਲ ਰਿਹਾ ਬਰੈਡ ਔਰ ਸਮੋਸਾ ਜਿਹੜਾ ਤਾਂ 20 ਗੁਲੇ ਜਗਾ ਤਾਂ ਆਲੂ ਹੀ ਪਾਏ ਹੁੰਦੇ ਆ ਯਾਰ ਵਿੱਚ ਕੁੱਟ ਕੇ ਪਾ ਦਿੰਦੇ ਆਵੇਂ ਆਜ ਬਾਤ ਹੋਣੀ ਹੈ ਅਫਾਜ ਹੋਇਆ ਕਿਦਾਂ ਜਮਲਾ ਮੈਂ ਨਹੀਂ ਪਾ ਰਿਹਾ ਸਵਾਸ ਸਵਾਸ ਉਹ ਹੀ ਮੈਂ ਵੇਈ ਅੱਜ ਰਾਮੇ ਦੋ ਜੀ ਇਕੱਠੇ ਹੋਏ ਆਜੇ ਤੇ ਕਈ ਘਰ ਹਲੇ ਆਇਆ ਤਾਂ ਲਈ ਕੋਈ ਜੀਤ ਕੇ ਵੀ ਬਾਸਟਰ ਕੇ ਵੀ ਆ ਸਾਰੇ ਹੀ ਰਹਿੰਦੇ ਆ ਘਰ ਹਲੇ ਆ ਕਾ ਪਾਈ ਬਾਈ ਇਕ ਲਾ ਲੈਣਾ ਪਿਛੇ ਮੋੜ ਕਰਾ ਦੋ ਹਾਂ ਹਾਂ ਦੂਜੇ ਨੂੰ ਪੇਸ ਕਰੀਂ ਮਾਚਾ ਪਾਈ ਬਾਈ ਜਾ ਬੰਦੂ ਜੱਸਾ ਚਾਪੀ ਮੈਂ ਯਾਦ ਤੁਸੋਂ ਜੱਸਾ ਜੋ ਬੱਚਾ ਇਹ ਗਰੁੱਪ ਤੇ ਰਿਓ ਤਰੀਕ ਤੁਹਾਨੂੰ ਦੱਸ ਦਿਆਂ ਕੱਲ ਨੂੰ ਨਹੀਂ ਪਰਸੋਂ ਤੇ ਕਰਖਦੇ ਆਂ ਪਰਸੋਂ ਤੇ ਰੱਖ ਲੈ ਬਸ ਪਰਸੋਂ ਇਹਦਾ ਖਲਾ ਫਿਰ ਇਹ ਕੱਲ ਨੂੰ ਇੱਧਰ ਰਹੀ ਇੱਕ ਭਗਤਾ ਕੇ ਤੇ ਫਿਰ ਹੋੜ ਕੇ ਤਰੀਕ ਦਿੰਨੇ ਆ ਪਰਸੋ ਦੀ ਦੇਤੀ ਥੋੜ ਕੇ ਕਿੰਨੀ ਪਰਸੋ ਨੂੰ ਕਿੰਨੀ ਬਣਦੀ ਆ 15 ਹੈ ਹੈ ਪਰਸੋ ਉਧਰ ਇਹਦੇ ਤਾਂ ਠੰਡੇ ਹੀ ਆ ਇਹਦੇ ਤਾਂ ਠੰਡੇ ਪੀ ਕੇ ਆ ਥੋੜੇ ਕਰਤਾ ਚਾਹ ਪੀਵਾ ਕੇ ਗਲਤ ਫਿਰ ਉਹਨੇ ਹੁਣ ਹੋਰ ਕੋਈ ਚਾਰਾ ਨਹੀਂ ਚੱਲਦਾ ਅਲਜਾ ਕਿ ਨਹੀਂ ਉਧਰ ਜਾ ਕੇ 10 ਮਿੰਟ ਜਾ ਕੇ ਆ ਕੇ ਤੇ ਤੁਹਾਡੇ ਘਰੇ ਲਾਦਰ ਟਕਾਣਾ ਆ ਕੇ ਬਸ ਕੱਲ ਨੂੰ ਆਪਾਂ ਗੇਟ ਤੋਂ ਇਕੱਠੇ ਹੋਣ ਲੱਗੇਗੇ ਗੇਟ ਤੋਂ ਇਕੱਠੇ ਹੋ ਕੇ ਟਰਾਲੀ ਭਰ ਕੇ ਉਵੇਂ ਲੈ ਚਲਾ ਕੇ ਉੱਥੇ ਉਹਨਾਂ ਦੇ ਥੋੜ੍ਹ ਕੇ ਠੀਕ ਆ ਪਰ ਸੋਨੂ ਪਰ ਸੋਨੂ ਆ ਹੋ ਕੱਲ ਨੂੰ ਆ ਕੇ ਆਪਾਂ ਲੋਸਮੈਂਟ ਕਰ ਦੇਾਂਗੇ ਇਹ 12:30 ਵਜੇ ਨਾਲ ਟੱਲੇ ਦਾ ਸਪੀਕਰ ਰਾ ਦੇ ਉੱਥੇ ਆਹੋ ਆਹੋ ਬੰਦੇ ਨੂੰ ਆਪਣੇ ਕਹਿੰਦੇ ਵੀ ਭਾਈ 2:00 ਬੰਨਾਰੇ ਤੇ ਆਪ ਦਾ ਟਾਈਮ ਨਾ ਆਜੋ। ਭਾਈ ਕਾਜੀ ਵਾਲੇ ਨਹੀਂ ਆਏ ਜੀ। ਹੈ? ਬਸ ਆ ਗਏ ਬੰਦੇ ਥੋੜੇ ਹੀ ਰਹਿ ਗਏ ਹੁਣ ਤਾਂ ਆਪਣੇ ਕਾਜੀ ਵਾਲੇ ਆ ਡਾਂਗ ਵਾਲੇ ਨਹੀਂ ਆ ਜਾਂਦੇ ਕੋਈ ਨਹੀਂ। ਬਸ 2:00 ਵਜੇ 2:00 ਵਜੇ ਕਹਿੰਦੇ ਹੁੰਦੇ ਆ ਉਹ। ਆ ਜਾਣ ਆ ਜਾਣ ਉਹਨਾਂ ਨੇ ਸਹੀ ਟਾਈਮ ਸਿੰਨੇ ਜੇ ਘੰਟਾ ਹਾਂ ਇਹ ਕਿੰਟਾ ਮੰਦਿਆਂ ਨੂੰ ਜੇ ਹੈ ਕਿ ਬਿਲਾ ਕਿਉਂ ਪਹਿਰ ਨੂੰ ਸੌਂਦਾ ਆਪਾਂ ਅੰਦਰੋਂ ਖਾਜ ਪੈਜੋ ਕੋ ਗੱਲ ਬਾਤ ਸੁਣਾ ਪਹਿਨ ਨਹੀਂ ਪੈਜ ਕੇ ਕਹਿੰਦਾ ਲਾ ਦੱਸ ਅਲਗਨ ਖਾਇ ਸੋਨੂੰ ਬਰੈਡ ਆ ਪੈਣ ਵਾਸਤੇ ਖਾਇ ਹਾਂ ਅੰਦਰ ਨਹੀਂ ਵੀ ਲੱਗ 15 ਉਹ ਅੰਦਰ ਬੈਠਾ ਹਾਂ ਆ ਸਪੀਕਰ ਦਾ ਬੜਾ ਨਜ਼ਾਰਾ ਹੀ ਆ ਅੱਗੇ ਤਾਂ ਇਹ ਲੱਗ ਰਹੇ ਕੜਕੜ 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 ਨਾਲ ਉਹ ਬਾਜੀ ਨਵੀਂ ਨਹੀਂ ਲਿਆਉਂਦੀ ਨਹੀਂ ਬਾਲਟ ਕਹਿੰਦਾ ਉਹੀ ਆ ਦੂਜਾ ਸੈਟ ਨਵਾਂ ਲਿਆਂਦਾ ਨਹੀਂ ਨਹੀਂ ਉਹ ਤਾਂ ਉਹੀ ਕਾਂਕੜਾਂ ਜਿਹੇ ਇਹ ਜਾਂ ਆਹੋ ਆਹੋ ਹਾਂ ਲੈ ਨੀਰ ਕੀਤਾ ਆਪਣੇ ਬਹੁਤ ਸੈਟ ਆ ਬਾਜੋ ਅਲੇ ਨਰਮਨ ਨੂੰ ਲਾਦਾ ਜਾਟਾ ਫੋਨ ਨਰਮਨ ਨੂੰ ਉਹ ਜਾਣ ਤੇ ਉਹ ਜਾਣ ਤੇ ਉਹਨੂੰ ਉਹਨੂੰ ਕਾ ਨਰਮਨ ਨੂੰ ਲਾ ਫੋਨ ਨਰਮਨ ਨੂੰ ਜੀਵੇ ਕਿਉਂ ਲਾ ਕਾ ਆ ਜਾ ਦੋ ਵੱਧ ਗਿਆ ਸੌਰਦਾ ਇੱਥੋਂ ਆ ਕੇ ਆਪਦੇ ਘਰ ਕੋਲੋਂ ਹਟ ਗਿਆ ਕੱਲ ਕੱਲ ਆਪਦੇ ਘਰ ਕੋਲੋਂ ਆ ਕੇ ਹੜਕਾ ਨੂੰ ਕਹਿਣਾ ਆਪਾਂ ਜਿਹੇ ਗੱਲ ਗੱਲ ਤਾਂ ਵਿਚੋ ਲਾ ਉਹਦੇ ਭੱਜ ਜਾਂਦੇ ਨਿਕਲ ਜਾਂਦੇ ਆ ਵਿਚੋ ਬਹੁਤ ਬੰਦੇ ਨਿਕਲ ਗਏ ਇੱਥੋਂ ਆ ਕੇ ਡੌੜੀ ਕੋਲੋਂ ਬਹੁਤ ਬੰਦੇ ਖਸਕ ਗਏ ਸ਼ੇਰ ਵੀ ਇੱਥੋਂ ਹੀ ਹਟ ਗਿਆ ਸੀਗਾ ਆ ਕੇ ਡੌੜੀ ਕੋਲੋਂ ਭਜਣਾ ਕਦੀ ਕਮਿਸ਼ਰੀ ਲਾ ਦਿਆ ਕਰੋ ਇਹ ਚੁਗਰਾ ਚੁਗਰਾ ਹੁਣ ਕਿਹਦਾ ਮੁਕੇ ਆਖੜਾ ਵੜਾ ਤੇ ਆਦੇ ਚਾ ਚੁਗਰਾ ਕਾੜੀ ਕਰਕੇ ਇਹਨਾਂ ਨੂੰ ਹੋਰ ਪਾਈ ਨਾ ਕੋਈ ਨਾ ਕਾਗੋੜਾ ਰਾਜ ਬੱਡਦਾਵਨੇ ਮੁਰੋ ਬਈ ਹਾਂ ਰੁਕ ਕੱਟਦਾ ਅੱਛਾ